Apna Punjab 24 News ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ, ਜਿੱਥੇ ਕਿ ਕਾਫੀ ਗਰੀਬ ਪਰਿਵਾਰਾਂ ਦੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਵਾ, ਘਰ ਢੱਠ ਗਏ ਨੇ, ਸਮਾਨ ਜਿਹੜਾ ਵਾ ਬੇ ਬੇਕਾਰ ਹੋ ਗਿਆ। ਅੱਜ ਅਸੀਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀ ਕਿੰਨਾ ਕੁ ਨੁਕਸਾਨ ਹੋਇਆ ਵਾ, ਕਦੋਂ ਪਾਣੀ ਆਇਆ। ਤੇ ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਭੈਣ ਜੀ, ਇਹ ਕਦੋਂ ਪਾਣੀ ਆਇਆ, ਕਿੰਨਾ ਕੁ ਪਾਣੀ ਸੀ ਕਿਤੇ ਮਤਲਬ ਤੁਸੀਂ ਇਹ ਸਮਾਨ ਹੀ ਨਹੀਂ ਸਾਂਭ ਸਕੇ?
ਵੀਰ ਜੀ, ਇਹ ਤੇ ਰਾਤ ਨੂੰ ਛੱਬੀ ਤਰੀਕ ਸੀਗੀ, ਰਾਤ ਨੂੰ ਇਹ ਗਏ ਦੇ ਸੀ ਬੰਨ ਬੰਨਣ ਵਾਸਤੇ ਸੇਵਾ ਤੇ ਤੇ ਉੱਥੇ ਜਦੋਂ ਬਸ ਹੁਣ ਬੱਸ ਦੇ ਵਿੱਚ ਨਹੀਂ ਰਹਿ ਗਈ ਗੱਲ ਕਿ ਹੁਣ ਨਹੀਂ, ਬਸ ਹੁਣ ਆਪਣਾ ਪਰਿਵਾਰ ਹੀ ਬਚਾਈਏ, ਤੇ ਫੇਰ ਉੱਥੋਂ ਭੱਜੇ ਆ। ਬਸ ਦਸ ਕੁ ਮਿੰਟ ਆਣ ਕੇ ਲੰਮੇ ਹੀ ਪਏ ਆ ਤੇ ਉਹ ਬਸ ਇੱਕਦਮ ਹੀ ਪਾਣੀ ਚੜ ਗਿਆ। ਬੱਚਿਆਂ ਦੇ ਕਾਗਜ਼ ਵਗੈਰਾ ਸੰਭਾਲਣ ਲੱਗ ਪਏ ਅਸੀਂ ਤੇ ਵਿੱਚੋਂ ਸਰਟੀਫਿਕੇਟ ਵਗੈਰਾ ਬਚਾ ਲਈਏ ਉਹਨਾਂ ਦੇ, ਤੇ ਉਹ ਚੜ੍ਹਦੇ ਬਸ ਇੰਨਾ ਪਾਣੀ ਸਾਡੇ ਚੜ ਗਿਆ। ਤੇ ਆਹ ਦੇਖੋ, ਆਹ ਜਿਹੜੀ ਚੀਜ਼ ਹੈ ਨਾ, ਇੱਥੋਂ ਤੱਕ ਪਾਣੀ ਆ ਗਿਆ ਸੀ। ਆਹ ਦੇਖੋ ਨਿਸ਼ਾਨੀ ਹੈਗੀ, ਇੱਥੇ ਤੱਕ ਪਾਣੀ ਚੜ ਗਿਆ ਸੀ।
ਤੇ ਅ, ਪਹਿਲੋਂ ਕੋਈ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਚੇਤਾਵਨੀ ਨਹੀਂ ਦਿੱਤੀ ਗਈ?
ਨਹੀਂ ਜੀ, ਕੋਈ ਚੇਤਾਵਨੀ ਨਹੀਂ ਦਿੱਤੀ, ਕੋਈ ਅਨਾਊਂਸਮੈਂਟ ਨਹੀਂ ਕੀਤੀ ਗਈ ਹੈਗੀ ਆ ਜਾਂ ਵੀ ਤੁਸੀਂ ਆਪਣਾ ਬਚਾਅ ਕਰ ਲਓ, ਕੁਛ ਵੀ ਨਹੀਂ ਕੀਤਾ ਗਿਆ ਹੈਗਾ। ਅਸੀਂ ਤੇ ਸਿਰਫ ਜਦੋਂ ਇੱਧਰੋਂ ਲੰਘੇ ਆ, ਉਦੋਂ ਤਾਂ ਇੰਨਾ ਇੰਨਾ ਪਾਣੀ ਹੋ ਗਿਆ ਸੀ। ਫਿਰ ਅਸੀਂ ਇੱਥੇ ਡਿਉਢੀ ਥਾਣੀ ਨਿਕਲ ਕੇ ਗਏ ਆ ਬਾਬਾ ਜੀ ਦੇ, ਤੇ ਮੈਂ ਤੇ ਵਿੱਚੇ ਡੁੱਬ ਗਈ ਸੀਗੀ ਤੇ ਇਹਨਾਂ ਨੇ ਫੜ ਕੇ ਤੇ ਫਿਰ ਮੈਨੂੰ ਤਾਂਹ ਚੁੱਕਿਆ ਤੇ ਬਾਬੇ ਦੇ ਜਾ ਕੇ ਅਸੀਂ ਪੌੜੀਆਂ ਦੇ ਵਿੱਚ ਜਾ ਕੇ ਬਹਿ ਗਏ ਆ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਫਿਰ ਤਾਂਹ ਚੜ੍ਹਦਾ ਗਿਆ, ਉਸ ਤਰ੍ਹਾਂ ਉਸ ਤਰ੍ਹਾਂ ਫਿਰ ਅਸੀਂ ਉੱਪਰ ਹੁੰਦੇ ਗਏ ਆ ਪੌੜੀਆਂ ਦੇ ਉੱਪਰ, ਤੇ ਜਿੱਥੇ ਜਾ ਕੇ ਛੱਤ ਖਤਮ ਹੋ ਗਈ ਆ ਤੇ ਉੱਥੇ ਜਾ ਕੇ ਫਿਰ ਉੱਪਰੋਂ ਵੀ ਅਸੀਂ ਗਿੱਲੋ ਤੇ ਉੱਦਾਂ ਵੀ ਚਾਰ ਚੁਫੇਰੇ ਗਿੱਲੇ ਹੀ ਹੋਏ ਪਏ ਸੀਗੇ।
ਕਿ ਕਿੰਨੇ ਕੁ ਦਿਨ ਜਿਹੜਾ ਵਾ ਪਾਣੀ ਰਿਹਾ ਘਰ ਦੇ ਵਿੱਚ ਕਿ-
ਇਹ ਪੰਜ ਛੇ ਦਿਨ ਪਾਣੀ ਰਿਹਾ ਜੀ।
ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਰਿਹਾ ਤੁਹਾਡਾ, ਜਿਸ ਤਰ੍ਹਾਂ ਰੋਟੀ ਪਾਣੀ ਦਾ, ਰਹਿਣ ਬਹਿਣ ਦਾ?
ਰੋਟੀਆਂ ਅਸੀਂ ਉੱਧਰ ਬਾਬਾ ਜੀ ਦੇ ਚਲੇ ਗਏ ਸੀਗੇ ਤੇ ਸਾਡੇ ਵੱਡੇ ਵੀਰ ਜੀ ਹੈਗੇ ਆ ਤੇ ਉਹ ਵਗੈਰਾ ਉੱਥੋਂ ਦੀ ਉਹਨਾਂ ਨੇ ਵਿਚਾਰਿਆਂ ਨੇ ਫੁਲਕੇ, ਉਹ ਉੱਚੇ ਥਾਂ ਹੀ ਉਹਨਾਂ ਦੇ ਕਮਰੇ, ਉਹਨਾਂ ਨੇ ਉੱਥੋਂ ਫੁਲਕੇ ਬਣਾਉਣੇ ਤੇ ਸਾਡੇ ਵੱਲ ਸੁੱਟ ਦੇਣੇ, ਤੇ ਕੋਈ ਚਾਹ ਬਣਾਉਣੀ ਤੇ ਉਹ ਕੇਤਲੀ 'ਤੇ ਸੁੱਟ ਦੇਣੀ। ਦੋ ਤਿੰਨ ਦਿਨ ਤੇ ਇਸ ਤਰ੍ਹਾਂ ਹੀ ਰਿਹਾ। ਜਦੋਂ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ ਨਾ, ਫਿਰ ਅਸੀਂ ਆਪਣੇ ਘਰ ਆ ਗਏ ਸੀ। ਫਿਰ ਆਣ ਕੇ ਅਸੀਂ ਆਪਣਾ ਸਮਾਨ ਵਗੈਰਾ ਬਾਹਰ ਕੱਢਿਆ, ਜਿਹੜਾ ਸਭ ਕੁਛ ਹੀ ਉਲਟ ਪੁਲਟ ਹੋਇਆ ਪਿਆ ਸੀਗਾ। ਤੇ ਆਣ ਕੇ ਕਮਰਾ ਖੋਲ੍ਹਿਆ ਨਾ, ਉਸ ਵੇਲੇ ਤੇ ਸਾਡਾ ਨਿਕਲ ਰੋਣ ਪਿਆ। ਸਾਡੇ ਨਾਲ ਬਣ ਕੀ ਗਿਆ, ਸਾਡੀ ਕੋਈ ਚੀਜ਼ ਵੀ ਨਹੀਂ ਬਚੀ ਹੈਗੀ। ਆ ਦੇਖ ਸਕਦੇ ਹੋ, ਸਭ ਕੁਛ ਤੁਹਾਡੇ ਸਾਹਮਣੇ ਹੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਦੀ ਇਹੀ ਮੰਗ ਕਰਨੇ ਆ ਕਿ ਕੋਰੀਡੋਰ ਦਾ ਕੀਤਾ ਜਾਏ ਕਿਸੇ ਪਾਸੇ ਜੇ, ਕਿਉਂਕਿ ਜਦੋਂ ਇਹਨਾਂ ਨੇ ਕੋਰੀਡੋਰ ਬਣਾਇਆ ਸੀਗਾ ਨਾ, ਇਹਨਾਂ ਨੂੰ ਉਦੋਂ ਹੀ ਸੋਚਣਾ ਚਾਹੀਦਾ ਸੀਗਾ ਵੀ ਇਹਨਾਂ ਦਾ ਪਿੰਡ ਜਿਹੜਾ ਵਾ ਇੰਨਾ ਨੀਵਾਂ ਰਹਿ ਗਿਆ। ਅਸੀਂ ਉਦੋਂ ਹੀ ਰਸਤਾ ਕੱਢਦੇ। ਜਦੋਂ ਅਸੀਂ ਲੰਘਦੇ ਹੁੰਦੇ ਹਾਂ ਨਾ ਉੱਧਰੋਂ, ਅਸੀਂ ਇਹੀ ਕਹਿਣਾ ਵੀ ਜਦੋਂ ਕਿਤੇ ਹੜ੍ਹ ਆ ਗਿਆ ਨਾ, ਸਾਡਾ ਪਿੰਡ ਪਹਿਲੇ ਡੁੱਬਣਾ, ਕਿਉਂਕਿ ਕੋਰੀਡੋਰ ਤੋਂ ਸਾਡਾ ਪਿੰਡ ਬਹੁਤ ਜ਼ਿਆਦਾ ਨੀਵਾਂ ਆ। ਇਹਨਾਂ ਨੇ ਕੋਈ ਪੁਲੀ ਬੰਨਾ ਕੁਛ ਨਹੀਂ ਰੱਖਿਆ ਪਾਣੀ ਨਿਕਲਣ ਵਾਸਤੇ। ਸਾਨੂੰ ਇਹੋ ਹੀ ਆ ਵੀ ਇਹ ਸਿਰਫ ਇਹਦੀ ਪਾਣੀ ਦੀ ਨਿਕਾਸੀ ਕਰਨੀ ਚਾਹੀਦੀ ਆ ਕੋਰੀਡੋਰ ਦੀ, ਵੀ ਜਿਹੜਾ ਗਾਂਹ ਤੋਂ ਬਚਾਅ ਹੋ ਸਕੇ ਪਿੰਡਾਂ ਦਾ।
ਅ, ਹੋਰ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਘਰ ਦੇ ਮਾਲਕ ਨੇ।
ਵੀਰ ਜੀ, ਜਦੋਂ ਪਾਣੀ ਆਇਆ ਸੀ ਉਦੋਂ ਕਿਤੇ ਗਏ ਸੀ ਕਿਤੇ ਤੁਸੀਂ?
ਅਸੀਂ ਨਹੀਂ, ਅਸੀਂ ਘਰੇ ਆਂ। ਪਹਿਲਾਂ ਬਾਰਡਰ ਤੇ ਬੰਨ੍ਹਦੇ ਰਹੇ ਬੰਨ, ਉੱਥੋਂ ਜਦੋਂ ਵੇਖਿਆ ਵੀ ਵਾਹ ਪੇਸ ਨਹੀਂ ਗਈ ਸਾਡੀ, ਉੱਥੋਂ ਵੀ ਭੱਜ ਆਏ ਆ। ਜਦੋਂ ਉੱਥੋਂ ਅਜੇ ਪਿੰਡ ਆਏ ਆ ਤੇ ਘਰ 'ਚ ਇੰਨੇ ਨਾ ਪਾਣੀ ਸੀ ਤੇ ਘਰ ਬਾਹਰ ਕਾਗਜ਼ ਪੱਤਰ ਸਾਂਭੇ ਆ ਤੇ ਬੂਹੇ ਮਾਰੇ। ਇੱਕ ਇਨਵੇਟਰ ਦਾ ਕਰੰਟ ਪੈ ਗਿਆ ਸੀ ਮੈਨੂੰ। ਉਹ ਜਦੋਂ ਪਾਣੀ ਤਾਂ ਚੜ੍ਹ ਗਿਆ ਤੇ ਪਟਾਕਾ ਮਾਰ ਗਿਆ ਇਨਵੇਟਰ ਤੇ ਮੈਂ ਬਚ ਗਿਆ, ਨਹੀਂ ਤੇ ਉੱਦਾਂ ਹੀ ਅਸੀਂ ਪਾਣੀ 'ਚ ਡੁੱਬ ਕੇ ਮਰ ਜਾਣਾ ਸੀ, ਇਹਨੂੰ ਪਤਾ ਨਹੀਂ ਲੱਗਣਾ। ਮੁੜ ਕੇ ਇੱਥੋਂ ਜਦੋਂ ਬੂਹੇ ਬੰਦ ਕੀਤੇ, ਪਾਣੀ ਸਾਡੇ ਇੰਨੇ ਨਾ ਸੀ। ਜਦੋਂ ਅਸੀਂ ਉੱਧਰੋਂ ਦੀ ਲੰਘ ਕੇ ਬਾਬੇ ਦੇ ਗਏ ਆ ਤੇ ਪਾਣੀ ਇਹਨਾਂ ਦੇ ਮੂੰਹ 'ਚ ਪੈਣ ਲੱਗ ਪਿਆ। ਚਲੋ ਮੈਂ ਉਹਨਾਂ ਦੀ ਬਾਂਹ ਬੂਹ ਫੜ ਕੇ ਤਾਂ ਉੱਚੇ ਥਾਂ ਤੇ ਲੈ ਕੇ ਫਿਰ ਅਸੀਂ ਪੌੜੀਆਂ ਚੜ੍ਹ ਗਏ ਹਾਂ। ਪੌੜੀਆਂ ਤੇ ਉੱਤੋਂ ਛੇ ਘੰਟੇ ਮੀਂਹ ਪੈਂਦਾ ਰਿਹਾ ਤੇ ਪੌੜੀਆਂ ਦੀ ਛੱਤ ਉਨੀ ਕਿ ਛੱਤ ਤੇ ਅਸੀਂ ਪਾਣੀ ਮੀਂਹ 'ਚ ਹੀ ਖਲੋਤੇ ਰਹੇ ਹਾਂ। ਫਿਰ ਇੱਕ ਲੋਹ ਸੀ ਰੋਟੀਆਂ ਪਕਾਉਣ ਵਾਲੀ, ਉਹ ਸਿਰ ਤੇ ਲੈ ਕੇ ਬਾਲੇ ਰੱਖ ਕੇ ਤੇ ਛੇ ਘੰਟੇ ਅਸੀਂ ਲੋਹ ਦੇ ਥੱਲੇ ਟਾਈਮ ਕੱਢਿਆ। ਤੇ ਬਾਕੀ ਸਰਕਾਰ ਦੇ ਕੋਲੋਂ ਅਸੀਂ ਇਹੋ ਹੀ ਮਦਦ ਕਰਦੇ ਹਾਂ ਕਿ ਸਾਡੇ ਘਰ ਬਾਰ ਬਣਾਏ ਜਾਣ, ਲੋਕਾਂ ਦੇ ਗਰੀਬਾਂ ਦੀ ਮਦਦ ਕੀਤੀ ਜਾਵੇ, ਥੋੜ੍ਹੇ ਬਹੁਤੇ ਹੈਲਪ ਕੀਤੀ ਜਾਵੇ।
ਅੱਜ ਅੱਜ ਕਿੰਨੇ ਦਿਨ ਹੋ ਗਏ ਨੇ ਤੁਹਾਨੂੰ?
ਇੱਥੇ ਜੀ ਹਾਂ ਅਠਾਈ ਤਰੀਕ ਤੋਂ ਪਾਣੀ ਆਇਆ ਸੀ, ਅਠਾਈ ਤਰੀਕ ਦੇ ਆਈ।
ਅਠਾਈ ਤਰੀਕ ਤੋਂ ਲੈ ਕੇ ਹੁਣ ਤੱਕ ਕੋਈ ਅ, ਸਰਕਾਰੀ ਕੋਈ ਬੰਦਾ
ਸਰਕਾਰ ਦਾ ਕੋਈ ਮੁਨਾਦਾ ਨਹੀਂ ਜੇ ਆਇਆ, ਨਾ ਸਾਡਾ ਐਮ ਐਲ ਏ ਆਇਆ ਜੇ, ਨਾ ਕੋਈ ਆਇਆ, ਕੋਈ ਵੀ ਨਹੀਂ ਆਇਆ। ਜੇ ਕੋਈ ਆਉਂਦਾ ਵਾ ਕੋਰੀਡੋਰ ਤੋਂ ਨਿਕਲ ਜਾਂਦਾ ਵਾ। ਰਵਨੀਤ ਬਿੱਟੂ ਆਇਆ, ਉਹ ਵੀ ਕੋਰੀਡੋਰ ਤੋਂ, ਗੁਰਦੀਪ ਰੰਧਾਵਾ ਆਇਆ, ਉਹ ਵੀ ਕੋਰੀਡੋਰ ਤੋਂ। ਜਿੰਨੇ ਮਿਨਿਸਟਰ ਆਏ ਨੇ, ਭਾਵੇਂ ਸੈਂਟਰ ਦੇ ਹੋਣ ਭਾਵੇਂ ਪੰਜਾਬ ਸਰਕਾਰ ਦੇ, ਕੋਰੀਡੋਰ ਤੋਂ ਹੋ ਕੇ ਵੇਖ ਕੇ ਮੁੜ ਜਾਂਦੇ ਆ। ਪੱਖੋਕੇ ਟਾਹਲੀ ਸਾਹਿਬ ਕੋਈ ਬੰਦਾ ਨਹੀਂ ਅਜੇ ਤੱਕ ਆਇਆ। ਸੁਖਬੀਰ ਬਾਦਲ ਆਇਆ, ਉਹ ਵੀ ਕੋਰੀਡੋਰ ਤੋਂ ਨਿਕਲ ਗਿਆ। ਕੋਰੀਡੋਰ ਤੇ ਹਾਈਵੇ ਹੈਗਾ ਵਾ, ਸਿੱਧਾ ਨਿਕਲ ਜਾਂਦੇ ਆ, ਐ ਨੂੰ ਕੋਈ ਨਹੀਂ ਆਇਆ। ਕੋਈ ਪਿੰਡ ਦਾ ਸਾਰ ਲੈਣ ਕੋਈ ਅਜੇ ਤੱਕ ਮੰਤਰੀ ਨਹੀਂ ਆਇਆ, ਭਾਵੇਂ ਸੈਂਟਰ ਦਾ ਹੋਵੇ ਭਾਵੇਂ ਪੰਜਾਬ ਸਰਕਾਰ ਦਾ ਹੋਵੇ।
ਕੋਈ ਸੰਸਥਾਵਾਂ ਵੱਲੋਂ ਕੋਈ ਰਾਸ਼ਨ ਪਾਣੀ ਦਾ?
ਨੇ ਰਾਸ਼ਨ ਪਾਣੀ ਤੇ ਭੈਣ ਭਰਾ ਬਹੁਤ ਸੇਵਾ ਕਰਦੇ ਆ। ਫਿਰ ਅਸੀਂ ਤੇ ਇਹੋ ਹੀ ਮੰਗ ਕਰਦੇ ਆ ਸੰਸਥਾਵਾਂ ਵੱਲੋਂ ਵੀ ਕਿ ਸਾਡੇ ਜਿਹੜੇ ਕਮਰੇ ਡਿੱਗੇ ਆ ਉਹ ਇੱਕ ਇੱਕ ਕਮਰਾ ਬਣਾਇਆ ਜਾਵੇ। ਅਸੀਂ ਰਹਿ ਬਸੇਰਾ ਕਿੱਥੇ, ਅੱਗੇ ਸਿਆਲ ਦਾ ਸਮਾਂ ਆ ਰਿਹਾ ਵਾ। ਜਾਂ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡਾ ਇੱਕ ਇੱਕ ਕਮਰਾ ਬਣਾਇਆ ਜਾਵੇ, ਚਲੋ ਅਸੀਂ ਰਹਿਣ ਜੋਗੇ ਤੇ ਬਾਜੀਏ। ਬਾਕੀ ਹੋਰ ਸਰਕਾਰ ਦਾ ਕੋਈ ਬੰਦਾ ਨਹੀਂ ਆਇਆ। ਹਾਂ, ਜਥੇਬੰਦੀਆਂ ਸੇਵਾਦਾਰ ਉਹ ਵਾਧੂ ਆਏ ਆ, ਲੰਗਰ ਪਾਣੀ ਲੈ ਕੇ ਆਉਂਦੇ ਰਹੇ ਆ, ਉਹ ਖਾਂਦੇ ਰਹੇ ਆ, ਸੁੱਕੀ ਰਸਤ ਵੀ ਲੈ ਕੇ ਆਉਂਦੇ ਰਹੇ ਆ, ਡੰਗਰਾਂ ਦਾ ਚਾਰਾ ਚੂਰਾ ਸਭ ਕੁਝ ਲੈ ਕੇ ਆਇਆ। ਇੱਕ ਕਿਲੋਮੀਟਰ ਦੂਰ ਸਾਡੇ ਸਾਹਮਣੇ ਬੰਨ ਟੁੱਟਾ ਵਾ, ਉਥੋਂ ਸਿਰਫ ਆਮ ਹਿਸਾਬ ਲਾ ਲਓ ਵੀ ਇੰਨਾ ਨਾ ਪਾਣੀ ਪੰਜਾਂ ਮਿੰਟਾਂ 'ਚ ਪਿੰਡ ਪਾਣੀ ਪਹੁੰਚ ਗਿਆ।
ਇਹ ਸਨ ਪਿੰਡ ਪੱਖੋਕੇ ਦੇ ਵਸਨੀਕ, ਜਿਹੜੇ ਗਰੀਬ ਲੋਕ ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ ਵਾ। ਉਹ ਕਹਿੰਦੇ ਨੇ ਵੀ ਅ, ਕੋਈ ਇੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਲੀਡਰ ਨਹੀਂ, ਆਉਂਦੇ ਨੇ ਤੇ ਕੋਰੀਡੋਰ ਤੋਂ ਚੱਕਰ ਮਾਰ ਕੇ ਫੋਟੋਆਂ ਲਵਾ ਕੇ ਤੇ ਜਾਂਦੇ। ਤੁਸੀਂ ਇਹ ਦੇਖ ਹੀ ਲਿਆ ਵੀ ਜਿਨ੍ਹਾਂ ਜਿਨ੍ਹਾਂ ਦੇ ਨਾਂ ਲਏ ਨੇ ਤੇ ਬਾਕੀ ਇਹਨਾਂ ਦੀ ਕੋਈ ਵੀ ਬਾਂਹ ਫੜਨ ਵਾਲਾ ਨਹੀਂ। ਉਹਨਾਂ ਇਹ ਕਿਹਾ ਵੀ ਰਾਸ਼ਨ ਦਾ ਕੋਈ ਮਤਲਬ ਕਮੀ ਨਹੀਂ ਆ, ਸਾਰੀਆਂ ਸੰਸਥਾਵਾਂ ਜਿਹੜੀਆਂ ਵਾ ਰਾਸ਼ਨ ਪਾਣੀ, ਕੋਈ ਡੰਗਰਾਂ ਦਾ ਜਿਹੜਾ ਚਾਰਾ ਬਿਲਕੁਲ ਜਿਹੜਾ ਵਾ ਪਹੁੰਚਿਆ ਵਾ। ਤੇ ਸਿਰਫ ਤੇ ਸਿਰਫ ਹੁਣ ਪ੍ਰਸ਼ਾਸਨ ਅਗਾੜੀ ਇਹ ਬੇਨਤੀ ਕਰਦੇ ਨੇ ਵੀ ਸਾਡੇ ਜਿਹੜੇ ਕਮਰੇ ਜਿਹੜੇ ਢੱਠੇ ਨੇ, ਜਿਹੜਾ ਨੁਕਸਾਨ ਜਿਹੜੀਆਂ ਕੋਈ ਚੀਜ਼ਾਂ ਦਾ ਹੋਇਆ, ਸਾਨੂੰ ਜਿਹੜਾ ਉਹ ਭਰ ਦਿੱਤਾ ਜਾਵੇ। ਤੇ ਬਹੁਤ ਧੰਨਵਾਦ ਹੋਵਾਂਗੇ। Apna Punjab 24 News ਤੋਂ ਇਕਬਾਲ ਸਿੰਘ ਵਾਲੀਆ, ਕਮਲਜੀਤ ਸਿੰਘ ਦੀ ਖਾਸ ਰਿਪੋਰਟ।